Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਇੱਕ ਸਿੰਗਲ ਜੋੜਾ ਕੱਢਿਆ ਮੇਰਾ ਵੀਰ। ਰਾਜਨ ਵਾਲੀ bloodline ਚੋਂ ਮੇਰਾ ਵੀਰ ਜੋੜਿਆ। ਸਿੰਗਲ ਜੋੜਾ ਕੱਢੀ ਦਾ, ਤੁਹਾਨੂੰ ਪਤਾ ਆਪਾਂ ਐਂਡ ਕਲਾਸ ਹੀ ਕਰਾਈਦਾ ਮੇਰਾ ਵੀਰ। ਕਬੂਤਰ ਨਾ ਹੋਣ ਦੀ ਖਾਤਰ ਸਿੰਗਲ ਜੋੜਾ ਹੀ ਪਾਇਆ ਮੇਰਾ ਵੀਰ, ਠੀਕ ਹੈ। ਤੇ ਕੱਲ ਵੀਡੀਓ ਨਹੀਂ ਪਾਈ, ਗੁਸਤਾਖੀ ਮਾਫ, ਤੁਹਾਨੂੰ ਪਤਾ ਸੰਡੇ ਨੂੰ ਆਪਾਂ ਵੀਡੀਓ ਨਹੀਂ ਪਾਉਂਦੇ ਮੇਰਾ ਵੀਰ। ਇਹ ਕਬੂਤਰੀ ਹੈ ਵੀਰੇ ਖੱਟੀਆਂ ਅੱਖਾਂ ਦੀ, ਠੀਕ ਹੈ ਵੀਰੇ, ਆਪਣੇ ਘਰ ਦਾ ਜੋੜਾ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਇਹ ਕਬੂਤਰਾਂ ਨਾਲ ਬਟਰਾ ਕਬੂਤਰ ਆ ਵੀਰੇ, ਖੱਟੀ ਕਾਲੀ ਦਾ ਮੇਰਾ ਵੀਰ, ਚੈੱਕ ਕਰ ਲਓ। ਇਹ ਜੋੜੇ ਦਾ ਜੋੜਾ ਮੇਰਾ ਵੀਰ, ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ ਮੇਰਾ ਵੀਰ, ਠੀਕ ਹੈ ਵੀਰੇ। ਕੁਆਲਿਟੀ ਤੁਸੀਂ ਚੈੱਕ ਕਰ ਲਓ ਜੋੜੇ ਦੀ, ਸ਼ੌਂਕ ਕਰ ਲਓ ਮੇਰਾ ਵੀਰ। ਸਾਫ਼ ਬੱਗੀ ਕਬੂਤਰੀ ਹੈ ਮੇਰਾ ਵੀਰ, ਖੱਟੀਆਂ ਅੱਖਾਂ ਦੀ, ਨਾਲ ਖੱਟੀਆਂ ਅੱਖਾਂ ਦਾ ਕਬੂਤਰ ਹੈ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਦੇ ਪੰਜਿਆਂ ਦਾ ਸ਼ੌਂਕ ਕਰਾਨਾ ਮੇਰਾ ਵੀਰ। ਵੀਡੀਓ ਪੂਰੀ ਵੇਖਿਓ, ਸਕਿਪ ਕਰਕੇ ਨਾ ਦੇਖਿਓ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਚੈੱਕ ਕਰੋ ਵੀਰੇ ਕੁਆਲਿਟੀ ਜੋੜੇ ਦੀ, ਠੀਕ ਹੈ ਮੇਰਾ ਵੀਰ। ਚੈੱਕ ਕਰੋ ਵੀਰੇ ਕੁਆਲਿਟੀ। ਤੇ ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਦਾ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਬੂਤਰ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ ਜੀ। ਇੱਕਦਮ ਬਰੀਕ ਤਿਲ ਦਾ ਕਬੂਤਰ ਹੈ, ਠੀਕ ਹੈ ਜੀ। ਖੱਟੀਆਂ ਅੱਖਾਂ ਦੇ ਵਿੱਚ ਹੈ ਮੇਰਾ ਵੀਰ, ਬਟਰਾ ਕਬੂਤਰ ਹੈ ਖੱਟੀ ਕਾਲੀ ਦਾ। ਚੈੱਕ ਕਰ ਲਓ ਵੀਰੇ, ਜੋੜਾ ਮਿਲਿਆ ਹੋਇਆ, ਮਿਲਾਨ ਦੀ ਲੋੜ ਨਹੀਂ ਹੈਗੀ। ਫੁੱਲ ਬਟਾ ਫੁੱਲ ਰਿਜ਼ਲਟਡ ਜੋੜਾ ਮੇਰਾ ਵੀਰ, ਠੀਕ ਹੈ ਮੇਰਾ ਵੀਰ। ਨਵੇਂ ਪੱਲਾਂ ਤੇ ਕਬੂਤਰ ਹੈ, ਠੀਕ ਹੈ ਵੀਰ। ਕੁਆਲਿਟੀ ਚੈੱਕ ਕਰ ਲਓ ਕਬੂਤਰ ਦੇ ਪਰਾਂ ਦੀ। ਲੋ ਵੀਰੇ, ਸਿੰਗਲ ਜੋੜਾ ਮੇਰਾ ਵੀਰ, ਜਿਹੜੇ ਕਿਸੇ ਵੀਰ ਕੋਲ ਜਾਏਗਾ ਯਾਦ ਕਰੋਗੇ ਕਿ ਵਾਕਈ ਚੀਜ਼ ਹੈਗੀ ਹੈ। ਫੁੱਲ ਬਟਾ ਫੁੱਲ bloodline ਚ ਹੋਏਗਾ ਵੀਰੇ। ਕਬੂਤਰ ਆਪਣਾ ਪਿਛਲੇ ਵਾਰ ਦਾ ਉੱਡਿਆ, ਪੁਰਾਣੇ ਰੰਗ ਲੱਗੇ ਹੋਏ ਆ, ਨਵਾਂ ਇਹ ਆ ਰਹੀ ਹੈ, ਕਲੇ ਪੱਲੇ ਨਵੇਂ ਆਏ ਇਹਦੇ, ਇਹ ਪੁਰਾਣਾ ਰੰਗ ਲੱਗਾ ਹੋਇਆ ਵੀਰੇ, ਠੀਕ ਹੈ ਵੀਰੇ, ਟੂਸਿਆਂ ਤੇ, ਤੇ ਸਿਰ ਤੇ ਵੀ ਇਹਦੇ ਪੁਰਾਣਾ ਰੰਗ ਲੱਗਾ ਹੋਇਆ ਫਰੋਜੀ, ਠੀਕ ਹੈ ਵੀਰੇ। ਚੈੱਕ ਕਰੋ ਵੀਰੇ ਕੁਆਲਿਟੀ, ਕਰੋ ਸ਼ੌਂਕ ਮੇਰਾ ਵੀਰ। ਪੈਰ 'ਚ ਇਹਦੇ ਪਲਾਸਟਿਕ ਦੀ ਠੱਲ ਪਾਈ ਹੋਈ ਹੈ, ਕੱਟੀ ਹੋਈ ਨਹੀਂ ਹੈ, ਪਲਾਸਟਿਕ ਦੀ ਠੱਲ ਪਾਈ ਹੋਈ ਹੈ ਮੇਰਾ ਵੀਰ, ਯੈਲੋ ਕਲਰ ਦੀ। ਪੰਜੇ ਦੇਖੋ ਵੀਰੇ, ਠੀਕ ਹੈ ਵੀਰੇ, ਕੁਆਲਿਟੀ ਚੈੱਕ ਕਰ ਲਓ, ਜਿਹੋ ਜਿਹੀ ਨੋਕ ਆ ਉਹੋ ਜਿਹੇ ਪੰਜੇ ਆ। ਕਬੂਤਰ ਦਾ ਬੋਡੀ ਸਟਰਕਚਰ ਵੀ ਚੈੱਕ ਕਰਵਾਨਾ ਤੁਹਾਨੂੰ। ਲੋ ਵੀਰੇ, ਚੈੱਕ ਕਰੋ ਕਬੂਤਰ ਦਾ ਬੋਡੀ ਸਟਰਕਚਰ, ਠੀਕ ਹੈ ਵੀਰੇ। ਫੁੱਲ ਬਟਾ ਫੁੱਲ ਰਿਜ਼ਲਟਡ ਜੋੜਾ ਹੋਏਗਾ, ਠੀਕ ਹੈ ਮੇਰਾ ਵੀਰ। ਨੈਕਸਟ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਇਹ ਕਬੂਤਰੀ ਇਹਦੀ, ਠੀਕ ਹੈ ਵੀਰੇ, ਚੈੱਕ ਕਰ ਲਓ ਕਬੂਤਰੀ ਦੀ ਕੁਆਲਿਟੀ। ਪਲਕਾਂ ਚੈੱਕ ਕਰੋ ਇਹਦੀਆਂ, ਠੀਕ ਹੈ ਜੀ, ਪਲਕਾਂ ਚੈੱਕ ਕਰੋ। ਇੱਕਦਮ ਗਿੱਠੇ ਜਿਹੇ ਕੱਦ ਦੀ ਕਬੂਤਰੀ ਹੈ, ਨਿੱਕੇ ਜਿਹੇ ਕੱਦ ਦੀ, ਠੀਕ ਹੈ ਮੇਰਾ ਵੀਰ। ਇਹ ਰੰਗ ਲੱਗੇ ਹੋਏ ਕਬੂਤਰੀ ਦੇ, ਪਿੰਕ ਰੰਗ ਲੱਗਾ ਹੋਇਆ ਪੁਰਾਣਾ, ਠੀਕ ਹੈ ਵੀਰੇ। ਇਹ ਕਬੂਤਰੀ ਝਾੜ ਪਈ ਹੋਈ ਸੀਗੀ, ਠੀਕ ਹੈ, ਜਮਾਂ ਗਿੱਠੇ ਜਿਹੇ ਕੱਦ ਦੀ ਇਹ ਕਬੂਤਰੀ। ਚੈੱਕ ਕਰੋ ਵੀਰੇ ਪੱਲਾ, ਇੱਕਦਮ ਚੌੜੇ ਪੌੜੇ ਔਰ ਲੰਬੇ ਲੰਬੇ ਪੱਲੇ ਆ ਮੇਰਾ ਵੀਰ, ਠੀਕ ਹੈ ਵੀਰੇ। ਥੱਲੇ ਇਹਦੇ ਫਰੋਜੀ ਰੰਗ ਲੱਗਾ ਹੋਇਆ, ਇਹ ਪੰਜੇ ਹੈ। ਨਿੱਕੇ ਗਿੱਠੇ ਜਿਹੇ ਕੱਦ ਦੀ ਕਬੂਤਰੀ ਹੈ, ਪੂਰਾ ਰਿਜ਼ਲਟਡ ਜੋੜਾ ਮੇਰਾ ਵੀਰ। ਜੋੜਾ ਮਿਲਿਆ ਮਿਲਾਇਆ ਜੋੜਾ, ਮਿਲਾਨ ਦੀ ਲੋੜ ਨਹੀਂ ਹੈਗੀ। ਖੜ ਜਾ ਉੱਤੇ। ਲੋ ਵੀਰੇ, ਚੈੱਕ ਕਰ ਲਓ, ਠੀਕ ਹੈ ਵੀਰੇ, ਕੁਆਲਿਟੀ। ਬਾਕੀ ਆਪਦੇ ਕਬੂਤਰਾਂ ਦਾ ਧਿਆਨ ਰੱਖੋ ਮੇਰਾ ਵੀਰ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਠੀਕ ਹੈ ਮੇਰਾ ਵੀਰ। ਹੁਣ ਜੋੜੇ ਦਾ ਦੁਬਾਰਾ ਤੋਂ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਜੋੜੇ ਦੀ ਕੁਆਲਿਟੀ, ਕਰੋ ਸ਼ੌਂਕ ਮੇਰਾ ਵੀਰ, ਕਰੋ ਲੈਂਥ ਵਗੈਰਾ ਚੈੱਕ। ਸਿੰਗਲ ਜੋੜਾ ਲਾਇਆ ਵੀਰੇ, ਥੋੜ੍ਹੀ ਚੀਜ਼ ਲਾਈ ਦੀ ਪਰ ਤਸੱਲੀ ਬਖਸ਼ ਲਾਈ ਦੀ ਮੇਰਾ ਵੀਰ। ਠੀਕ ਹੈ, ਜਿਹੜੇ ਵੀਰ ਕੋਲ ਜਾਏਗਾ ਯਾਦ ਕਰੋਗੇ ਕਿ ਵਾਕਈ ਵੀਰੇ ਚੀਜ਼ ਭੇਜੀ ਸੋਢੀ ਵੀਰ। ਠੀਕ ਹੈ ਮੇਰਾ ਵੀਰ, ਥੋੜ੍ਹੀ ਬਹੁਤੀ ਚੀਜ਼ ਲਾ ਦਿਓ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਹਰੇਕ ਬੰਦੇ ਦੇ ਪੈਸੇ ਤੁਹਾਨੂੰ ਵੀ ਪਤਾ ਕਿਵੇਂ ਅਗਲਾ ਕੋਈ ਕਮਾਉਂਦਾ, ਕਿਵੇਂ ਨਹੀਂ ਕਮਾਉਂਦਾ। ਆਪਦੇ ਵੱਲੋਂ ਟੌਪ ਕਲਾਸ ਭੇਜੀ ਦੀ ਹੈ। ਬਾਕੀ ਵੀਰੇ ਕੱਲਾ ਕਬੂਤਰਾਂ ਤੇ ਤੇ ਕੱਲੇ ਪੈਸਿਆਂ ਤੇ ਡਿਪੈਂਡ ਨਹੀਂ ਰਹੀਦਾ, ਉਡਾਣਾ ਕਰਨਾ ਵੀ ਆਪਦੇ ਹੱਥ ਹੋ ਜਾਂਦਾ ਮੇਰਾ ਵੀਰ। ਲਓ ਵੀਰੇ, ਜੋੜਾ ਚੈੱਕ ਕਰੋ, ਕਰੋ ਕੁਆਲਿਟੀ ਚੈੱਕ ਜੋੜੇ ਦੀ, ਸ਼ੌਂਕ ਕਰੋ ਮੇਰਾ ਵੀਰ। ਠੀਕ ਹੈ ਵੀਰੇ, ਬਾਕੀ ਤੁਹਾਨੂੰ ਜਿਹੜੀ ਵੀਰ ਹਰੇਕ ਵਾਰੀ ਬੇਨਤੀ ਹੈ ਕਰੀਦੀ ਹੈ, ਜਿਹੜੇ ਵੀਰ ਨਵੇਂ ਆਂਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ।